bikram majithia ਦੇ ਨਾਲ ਜੁੜੀ ਹੋਈ ਵੱਡੀ ਖਬਰ ਦਾ, ਮਜੀਠੀਆ ਡਰੱਗ ਤਸਕਰੀ ਮਾਮਲੇ ਦੇ ਵਿੱਚ ਨਵਾਂ ਮੋੜ ਆ ਗਿਆ। ਮਾਮਲੇ ਦੇ ਵਿੱਚ SIT ਨੇ ਮੁਹਾਲੀ ਕੋਰਟ ਦਾ ਰੁਖ ਕੀਤਾ। SIT ਨੇ ਕੋਰਟ ਦੇ ਵਿੱਚ ਪਟੀਸ਼ਨ ਦਾਇਰ ਕਰਕੇ ਸਰਚ ਵਾਰੰਟ ਮੰਗਿਆ। ਕੱਲ ਮਾਮਲੇ ਦੀ ਸੁਣਵਾਈ ਹੋਵੇਗੀ। ਤਾਂ bikram singh majithia ਦੇ ਨਾਲ ਜੁੜੀ ਹੋਈ ਹੈ ਵੱਡੀ ਖਬਰ। ਦਰਅਸਲ ਪਿਛਲੇ ਦਿਨੀ SIT ਨਵੀਂ ਬਣਾਈ ਗਈ ਸੀ, SIT ਦਾ ਵੱਡਾ ਬਦਲਾਅ ਕੀਤਾ ਗਿਆ ਸੀ, ਪੰਜਵੀਂ ਨਵੀਂ SIT ਦਾ ਗਠਨ ਕੀਤਾ ਗਿਆ ਤੇ ਹੁਣ ਮਜੀਠੀਆ ਡਰੱਗ ਤਸਕਰੀ ਮਾਮਲੇ ਦੇ ਵਿੱਚ ਨਵਾਂ ਮੋੜ ਜੋ ਕਿ ਆਇਆ, ਇਸੇ ਮਾਮਲੇ ਦੇ ਵਿੱਚ ਨਵੀਂ SIT ਜੋ ਬਣਾਈ ਗਈ ਹੈ, SIT ਨੇ ਮੁਹਾਲੀ ਕੋਰਟ ਦਾ ਰੁਖ ਕੀਤਾ। SIT ਨੇ ਕੋਰਟ ਦੇ ਵਿੱਚ ਪਟੀਸ਼ਨ ਦਾਇਰ ਕਰਕੇ ਸਰਚ ਵਾਰੰਟ ਮੰਗਿਆ ਹੈ ਤੇ ਕੱਲ ਇਸ ਮਾਮਲੇ ਤੇ ਅਗਲੀ ਸੁਣਵਾਈ ਹੋਵੇਗੀ। ਦਰਅਸਲ ਸਾਲ ਦੋ ਹਜ਼ਾਰ ਇੱਕੀ ਦੇ ਵਿੱਚ ਉਸ ਵੇਲੇ ਜੋ ਕਾਂਗਰਸ ਦੀ ਸਰਕਾਰ ਸੀ, ਚੰਨੀ ਸਰਕਾਰ ਵੇਲੇ bikram singh majithia ਦੇ ਖਿਲਾਫ ਡਰੱਗਸ ਦਾ ਮਾਮਲਾ ਐਨਡੀਪੀਐਸ ਦੇ ਤਹਿਤ ਦਰਜ ਕੀਤਾ ਜਾਂਦਾ। ਉਸ ਤੋਂ ਬਾਅਦ ਚ ਹੁਣ ਤੱਕ ਦੀ ਗੱਲ ਕੀਤੀ ਜਾਵੇ ਤਾਂ ਪੰਜ SIT ਬਣ ਚੁੱਕੀਆਂ ਨੇ। ਪਿਛਲੇ ਦਿਨੀ SIT ਵੱਡਾ ਤਬਦੀਲੀ ਕੀਤੀ ਗਈ, ਪੰਜਵੀਂ SIT ਬਣਾਈ ਗਈ ਤੇ ਉਸੇ SIT ਦੇ ਵੱਲੋਂ ਹੁਣ ਕੋਰਟ ਦਾ ਰੁਖ ਕੀਤਾ ਗਿਆ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਮਨੋਜ ਰਾਠੀ ਜੁੜ ਚੁੱਕੇ ਨੇ। ਮਨੋਜ, ਇਸ ਪੂਰੇ ਮਾਮਲੇ ਦੇ ਵਿੱਚ SIT ਵੱਲੋਂ ਮੁਹਾਲੀ ਕੋਰਟ ਦਾ ਰੁਖ ਕੀਤਾ ਗਿਆ, ਆਖਰਕਾਰ ਪਟੀਸ਼ਨ ਦੇ ਵਿੱਚ ਕੀ ਮੰਗ ਹੈ, ਕੀ ਡਿਮਾਂਡ ਕੀਤੀ ਗਈ ਹੈ?
ਪਰਮਿੰਦਰ, ਇਹ ਜਿਹੜੀ ਪਟੀਸ਼ਨ ਦਿੱਤੀ ਗਈ ਹੈ ਮੋਹਾਲੀ ਕੋਰਟ ਦੇ ਵਿੱਚ, ਜਿਹੜੀ ਨਵੀਂ SIT ਸਪੈਸ਼ਲ ਇਨਵੈਸਟੀਗੇਸ਼ਨ ਟੀਮ ਲਾਈ ਗਈ ਹੈ, ਉਹਨਾਂ ਵੱਲੋਂ ਇਹਦੇ ਵਿੱਚ ਇੱਕ ਐਪਲੀਕੇਸ਼ਨ ਦਿੱਤੀ ਗਈ ਹੈ ਜਿਹਦੇ ਵਿੱਚ ਉਹਨਾਂ ਦੇ ਜਿਹੜੇ ਵਾਰੰਟ ਦੀ ਗੱਲ ਕੀਤੀ ਗਈ। ਲੇਕਿਨ ਤੁਹਾਨੂੰ ਦੱਸ ਦਈਏ ਕਿ ਇਹਦੇ ਵਿੱਚ ਜਿਹੜੀ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਵੱਲੋਂ ਜਿਹੜਾ ਸਰਚ ਵਾਰੰਟ ਦੀ ਮੰਗ ਕੀਤੀ ਗਈ ਸੀ, ਉਹਦੀ ਜਿਹੜੀ ਸੁਣਵਾਈ ਹੈ ਉਹ ਪੰਜ ਤਾਰੀਖ ਯਾਨੀ ਕਿ ਕੱਲ ਨੂੰ ਹੋਵੇਗੀ, ਮੋਹਾਲੀ ਕੋਰਟ ਦੇ ਵਿੱਚ ਹੋਵੇਗੀ। ਲੇਕਿਨ ਦੂਜੇ ਪਾਸੇ ਜੇ ਅਸੀਂ ਗੱਲ ਕਰ ਲਈਏ, ਮਜੀਠੀਆ ਦੇ ਜਿਹੜੇ ਵਕੀਲ ਨੇ ਉਹਨਾਂ ਵੱਲੋਂ ਵੀ ਸਾਫ਼ ਤੌਰ ਤੇ ਕਿਹਾ ਗਿਆ ਕਿ ਇਹ ਸਾਰੀ ਜਿਹੜੀ ਜਿਹੜੀ ਸ਼ੁਰੂ ਕਰਨਾ ਚਾਹੁੰਦੀ ਹੈ, ਇਹ ਦੋ ਹਜ਼ਾਰ ਬਾਈ ਦੇ ਵਿੱਚ ਵੀ ਪਹਿਲਾਂ ਵੀ ਜਿਹੜੀ ਤਲਾਸ਼ੀ ਹੈ ਉਹ ਹੋ ਚੁੱਕੀ ਹੈ। ਜਿਹੜੇ ਮਜੀਠੀਆ ਦੇ ਵਕੀਲਾਂ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਜਿਹੜੀ SIT ਪਹਿਲਾਂ ਬਣੀ ਗਈ ਸੀ, ਉਹਨਾਂ ਵੱਲੋਂ ਪਹਿਲਾਂ ਵੀ ਕਾਫੀ ਚੀਜ਼ਾਂ ਦੀ ਇਨਵੈਸਟੀਗੇਸ਼ਨ ਹੋ ਚੁੱਕੀ ਹੈ, ਸੰਪਤੀਆਂ ਦੀ ਉਹਨਾਂ ਦੀ ਜਾਂਚ ਹੋ ਚੁੱਕੀ ਹੈ। ਇਹ ਕਈ ਚੀਜ਼ਾਂ ਨੂੰ ਲੈ ਕੇ ਜਿਹੜੀ ਹੈਗੀ ਹੈ ਉਹਦੇ ਵਿੱਚ ਜਿਹੜੀ ਗੱਲ ਕੀਤੀ ਗਈ ਹੈ। ਲੇਕਿਨ ਕੱਲ ਦੀ ਜਿਹੜੀ ਸੁਣਵਾਈ ਹੋਣ ਵਾਲੀ ਹੈ, ਕੱਲ ਦੀ ਜਿਹੜੀ ਅਹਿਮ ਸੁਣਵਾਈ ਹੋਣ ਵਾਲੀ ਹੈ, ਉਹਦੇ ਵਿੱਚ ਕਾਫੀ ਚੀਜ਼ਾਂ ਦੀ ਨਜ਼ਰ ਰਹਿਣ ਵਾਲੀ ਹੈ ਕਿ ਆਖਿਰ ਕੋਰਟ ਵੱਲੋਂ ਕਿਸ ਤਰ੍ਹਾਂ ਦੀ ਚੀਜ਼ਾਂ ਜਿਹੜੀ ਹੈ ਉਹ ਕੀਤਾ ਜਾਏਗਾ। ਹਾਲਾਂਕਿ ਬਚਾਅ ਪੱਖ ਜਿਹੜੇ ਮਜੀਠੀਆ ਦੇ ਵਕੀਲ ਨੇ, ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਹੈ ਕਿ ਅਗਰ SIT ਚਾਰ ਸਾਲ ਬਾਅਦ ਮਜੀਠੀਆ ਦੇ ਜਿਹੜੇ ਸਹਿਯੋਗੀ ਹੈ ਉਹਨਾਂ ਦੀ ਸੰਪਤੀਆਂ ਦੀ ਜਿਹੜੀ ਤਲਾਸ਼ੀ ਲੈਣਾ ਚਾਹੁੰਦੀ ਹੈ, ਉਹਨਾਂ ਦੀ ਸੰਪਤੀ ਦੀ ਜਿਹੜੀ ਇਨਵੈਸਟੀਗੇਟ ਕਰਨਾ ਚਾਹੁੰਦੀ ਹੈ, ਤਾਂ ਉਹਨਾਂ ਨੂੰ ਉਹਦਾ ਕਾਰਨ ਬਤਾਉਣਾ ਹੋਵੇਗਾ ਕਿ ਦੁਬਾਰਾ ਦੁਬਾਰਾ ਤੋਂ ਕਿਉਂ ਇਸ ਤਰ੍ਹਾਂ ਦੀ ਚੀਜ਼ਾਂ ਜਿਹੜੀ ਉਹ ਕੀਤੀ ਜਾ ਰਹੀ ਹੈ। ਹਾਲਾਂਕਿ ਹੁਣ ਦੇਖਣਾ ਹੋਵੇਗਾ, ਕੱਲ ਦਾ ਬੜਾ ਇੰਪੋਰਟੈਂਟ ਜਿਹੜਾ ਹੈਗਾ ਉਹ ਸੁਣਵਾਈ ਹੈ, ਇਸ ਨੂੰ ਲੈ ਕੇ ਹੁਣ ਜਿਹੜੀ ਕਈ ਚੀਜ਼ਾਂ ਦੀ ਜਿਹੜੀ ਹੈ ਵਿਵਰਨ ਦਿੱਤਾ ਜਾਏ।
ਜੀ ਠੀਕ ਹੈ ਮਨੋਜ, ਲਗਾਤਾਰ ਬਣੇ ਰਹੋ। ਅਗਲੀ ਖਬਰ ਤੇ ਤੁਹਾਡੇ ਤੋਂ ਅਪਡੇਟ ਲੈਣਾ ਚਾਹਾਂਗੇ। ਤਾਂ bikram singh majithia ਦੇ ਨਾਲ ਜੁੜੀ ਹੋਈ ਵੱਡੀ ਖਬਰ ਹੈ, ਡਰੱਗ ਤਸਕਰੀ ਮਾਮਲੇ ਦੇ ਵਿੱਚ ਨਵਾਂ ਮੋੜ ਆ ਗਿਆ। ਮਾਮਲੇ ਦੇ ਵਿੱਚ SIT ਨੇ ਮੁਹਾਲੀ ਕੋਰਟ ਦਾ ਰੁਖ ਕੀਤਾ ਹੈ ਤੇ SIT ਨੇ ਕੋਰਟ ਦੇ ਵਿੱਚ ਪਟੀਸ਼ਨ ਦਾਖਲ ਕਰਕੇ ਸਰਚ ਵਾਰੰਟ ਮੰਗਿਆ।